ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ barkat ਦੀ ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਹੀ ਲਿਆ ਹੈ ਕਿ ਵਿੱਕੀ ਆਪਣੀ ਗਲਤੀ ਵੀ ਮੰਨ ਰਿਹਾ ਹੈ, ਪਰ ਕੀ ਉਹ ਦਿਲੋਂ ਬਦਲ ਚੁੱਕਾ ਹੈ ਜਾਂ ਨਹੀਂ, ਉਸਦੀ ਮਾਂ ਬਦਲ ਚੁੱਕੀ ਆ ਜਾਂ ਨਹੀਂ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਪ੍ਰੀਤ ਆਪਣੀ ਭੂਆ ਤੇ ਫੁੱਫੜ ਨਾਲ ਜਦ ਪਹੁੰਚਦੀ ਹੈ, ਪ੍ਰੀਤ ਆਉਂਦਿਆਂ ਹੀ ਰੋਣ ਲੱਗ ਪੈਂਦੀ ਆ ਤੇ ਇਹ ਵੇਖ ਕੇ ਉਸਦੀ ਮੰਮੀ ਨੇ ਉਸਨੂੰ ਕੋਈ ਗੱਲ ਜਾਂ ਬਾਤ ਨਹੀਂ ਪੁੱਛੀ ਤੇ ਸਗੋਂ ਉਸਦੀ ਭੂਆ ਨੂੰ ਹੀ ਗਾਲਾਂ ਕੱਢਣ ਲੱਗ ਗਈ ਤੇ ਉਸਨੇ ਇਹ ਕਿਹਾ ਕਿ ਤੂੰ ਹੀ ਸਾਰਾ ਕੁਛ ਕਰਾ ਰਹੀ ਆ, ਤੂੰ ਮੇਰੀ ਕੁੜੀ ਦਾ ਘਰ ਖਰਾਬ ਕਰ ਰਹੀ ਆ। ਸੋ ਜਦ ਇੰਨਾ ਕੁਝ ਉਹ ਬੋਲਦੀ ਆ ਤੇ ਫਿਰ ਕੰਵਲ ਭਾਜੀ ਆ ਕੇ ਰੋਕਦੇ ਆ ਤੇ ਉਹ ਇਹ ਕਹਿੰਦੇ ਆ ਕਿ ਪਹਿਲਾਂ ਗੱਲ ਸੁਣ ਲਓ, ਫਿਰ ਗੱਲ ਕਰਿਓ। ਤੇ ਫਿਰ ਜਦ ਉਹ ਬੈਠਦੇ ਆ ਤੇ ਫਿਰ ਉਹਨਾਂ ਦੀ ਥੋੜ੍ਹਾ ਚਿਰ ਗੱਲਬਾਤ ਹੋਣ ਤੋਂ ਬਾਅਦ ਉਹ ਸੋਚਦੇ ਆ ਕਿ ਜੇਕਰ ਆਪਾਂ ਇੱਥੇ ਬਹਿ ਕੇ ਗੱਲਾਂ ਕੀਤੀਆਂ ਤੇ ਕੋਈ ਹੱਲ ਨਹੀਂ ਹੋਣਾ, ਇਸ ਕਰਕੇ ਵਿੱਕੀ ਦੇ ਘਰ ਜਾ ਕੇ ਉਸਨੂੰ ਸਮਝਾਉਣਾ ਪੈਣਾ ਹੈ ਤੇ ਜੇ ਉਹ ਸਿੱਧੇ ਤਰੀਕੇ ਨਾਲ ਨਾ ਮੰਨਿਆ ਫਿਰ ਉਹਨੂੰ ਦੂਜੇ ਤਰੀਕੇ ਨਾਲ ਮਨਾਉਣਾ ਪੈਣਾ। ਤੇ ਇਸ ਕਰਕੇ ਉਹ ਚਲੇ ਜਾਂਦੇ ਆ ਸਾਰੇ ਜਾਣੇ ਵਿੱਕੀ ਹੁਣਾਂ ਦੇ ਘਰ। ਤੇ ਜਦ ਵਿੱਕੀ ਦੇ ਘਰ ਪਹੁੰਚਦੇ ਆ ਤੇ ਵਿੱਕੀ ਤੇ ਉਸਦੀ ਮਾਂ ਤਾਂ ਡਰ ਹੀ ਜਾਂਦੇ ਆ। ਵਿੱਕੀ ਦੀ ਮੰਮੀ ਦੇ ਤਾਂ ਹੋਸ਼ ਉੱਡ ਜਾਂਦੇ ਆ ਕਿ ਇਹ ਸਾਰੇ ਕਿੱਧਰ ਆ ਗਏ। ਤੇ ਉੱਧਰੋਂ ਸੋਨੂ ਵੀ ਆਪਣੇ ਘਰੋਂ ਆ ਜਾਂਦਾ, ਉਸਨੂੰ ਪਤਾ ਕਿ ਕਲੇਸ਼ ਪਿਆ ਕਿਉਂਕਿ ਦੋਵਾਂ ਘਰਾਂ ਦਾ ਸਾਂਝਾ ਕਲੇਸ਼ ਏ, ਇਸ ਕਰਕੇ ਉਸਨੂੰ ਵਿੱਚ ਆਉਣਾ ਹੀ ਪੈਣਾ ਸੀ। ਤੇ ਪਰ ਨਾਲ ਹੀ ਵਿੱਕੀ ਦੀ ਮੰਮੀ ਕਹਿਣ ਲੱਗ ਗਈ ਕਿ ਇਹ ਤਾਂ ਤਮਾਸ਼ਾ ਵੇਖਣ ਲਈ ਆ ਗਿਆ ਏ ਤੇ ਵਿੱਕੀ ਵੀ ਇਹੀ ਗੱਲ ਕਹਿੰਦਾ ਏ। ਸੋ ਜਦ ਸਾਰੀਆਂ ਗੱਲਾਂ ਹੁੰਦੀਆਂ ਨੇ ਤੇ ਕੰਵਲ ਭਾਜੀ ਵਿੱਕੀ ਨੂੰ ਸਿੱਧਾ ਸਿੱਧਾ ਕਹਿ ਦਿੰਦੇ ਨੇ ਕਿ ਤੂੰ ਹੁੰਦਾ ਕੌਣ ਏ ਮੇਰੀ ਭੈਣ 'ਤੇ ਹੱਥ ਚੁੱਕਣ ਵਾਲਾ? ਜੇਕਰ ਤੂੰ ਮੇਰੀ ਭੈਣ ਨੂੰ ਇੱਦਾਂ ਰੱਖਣਾ ਚਾਹੁੰਦਾ ਏ ਤੇ ਅਸੀਂ ਆਪਣੀ ਭੈਣ ਨੂੰ ਨਾਲ ਲੈ ਜਾਂਦੇ ਹਾਂ ਤੇ ਫਿਰ ਤੂੰ ਕਰ ਲਈਂ ਜੋ ਕਰਨਾ। ਸੋ ਇਹ ਸਾਰੀਆਂ ਗੱਲਾਂ ਤੋਂ ਬਾਅਦ ਕੰਵਲ ਦੇ ਡੈਡੀ ਵੀ ਬਹੁਤ ਸਾਰਾ ਕੁਝ ਬੋਲਦੇ ਆ ਤੇ ਇਹ ਵੀ ਕਹਿੰਦੇ ਆ ਕਿ ਠੂੰਗੇ ਮਾਰਨੋਂ ਹਟ ਜਾ, ਆਪਣੇ ਘਰ ਮਿਹਨਤ ਕਰ, ਕੋਈ ਕੰਮ ਕਾਰ ਕਰ, ਤਾਂ ਹੀ ਤੇਰੇ ਘਰ barkat ਪੈਣੀ ਆ। ਉੱਧਰ ਪ੍ਰੀਤ ਦੀ ਮੰਮੀ ਦੇ ਵੀ ਨਾਲ ਹੀ ਸਾਰੇ ਭੇਦ ਖੁੱਲ੍ਹ ਜਾਂਦੇ ਆ। ਵਿੱਕੀ ਇੱਕ ਮਿੰਟ ਨਹੀਂ ਲਾਉਂਦਾ ਪ੍ਰੀਤ ਦੀ ਮੰਮੀ ਦਾ ਜੋ ਕਿ ਉਸਨੇ ਫੋਨ ਲੈ ਕੇ ਦਿੱਤਾ ਸੀ ਉਹ ਗੱਲ ਦੱਸਣ ਲੱਗਿਆ। ਉਸਨੂੰ ਪਤਾ ਸੀ ਕਿ ਗੱਲ ਮੇਰੇ ਉੱਤੇ ਆ ਰਹੀ ਆ ਤੇ ਮੈਂ ਇਸਦੀ ਮੰਮੀ ਨੂੰ ਵੀ ਫਸਾ ਦਿੰਦਾ। ਸੋ ਇਹ ਗੱਲ ਸੁਣ ਕੇ ਵੀ ਪ੍ਰੀਤ ਦੀ ਮੰਮੀ ਦੀ ਬੋਲਤੀ ਬੰਦ ਹੋ ਜਾਂਦੀ ਆ, ਕਿਉਂਕਿ ਨਹੀਂ ਤਾਂ ਉਸਨੇ ਵਿੱਕੀ ਵੱਲ ਦੀ ਤੇ ਉਸਦੀ ਮੰਮੀ ਵੱਲ ਦੀ ਬਹੁਤ ਗੱਲ ਕਰਨੀ ਸੀ। ਪਰ ਵਿੱਕੀ ਆਪਣੇ ਪੈਰ 'ਤੇ ਆਪ ਹੀ ਕੁਹਾੜਾ ਮਾਰ ਲੈਂਦਾ ਏ ਤੇ ਆਪਣੀ ਸੱਸ ਦੀਆਂ ਗੱਲਾਂ ਦੱਸ ਕੇ, ਕਿਉਂਕਿ ਹੁਣ ਉਹ ਭੁੱਲ ਜੇਗਾ ਕਿ ਉਸਦੀ ਸੱਸ ਉਸਦੀ ਹੈਲਪ ਵੀ ਕਰੇਗੀ, ਨਹੀਂ ਤਾਂ ਉਸਨੇ ਚੋਰੀ ਅਜੇ ਵੀ ਖਾਈ ਹੀ ਜਾਣਾ ਸੀ। ਤੇ ਉੱਥੇ ਹੀ ਪ੍ਰੀਤ ਦੀ ਸੱਸ ਗੱਲ ਸੰਭਾਲਣ ਦੀ ਕੋਸ਼ਿਸ਼ ਕਰਦੀ ਆ ਤੇ ਉਸਨੂੰ ਪਤਾ ਹੈ ਕਿ ਗੱਲ ਸਾਡੇ ਉੱਤੇ ਆ ਰਹੀ ਹੈ, ਹੁਣ ਕਿਸੇ ਪਾਸੇ ਵੀ ਅਸੀਂ ਭੱਜ ਨਹੀਂ ਸਕਦੇ ਗੱਲਾਂ ਤੋਂ। ਤੇ ਫਿਰ ਉੱਥੇ ਮਾਫੀਆਂ ਮੰਗਣ ਲੱਗ ਪੈਂਦੀ ਆ ਤੇ ਚੰਗੇ ਬਣਨ ਦੀ ਪੂਰੀ ਐਕਟਿੰਗ ਕਰਦੇ ਆ। ਸੋ ਅਜੇ ਤੱਕ ਜਿਹੜੇ ਕਿ ਪਹਿਲਾਂ ਇੰਨੇ ਚਿਰ ਦੇ ਕਹਿ ਰਹੇ ਸੀ ਕਿ ਅਸੀਂ ਸੋਨੂ ਹੋਣਾਂ ਤੋਂ ਡਰਦੇ ਨਹੀਂ, ਇਹਨਾਂ ਦੇ ਕਰਕੇ ਸਾਰਾ ਪੁਆੜਾ ਪਿਆ, ਤੇ ਇੰਨੀ ਛੇਤੀ ਕਿਵੇਂ ਬਦਲ ਸਕਦੇ ਆ। ਸੋ ਵਿੱਕੀ ਸੋਚਦਾ ਹੈ ਕਿ ਹੁਣ ਮੈਂ ਕਿਸੇ ਤਰੀਕੇ ਨਾਲ ਇਹਨਾਂ ਤੋਂ ਬਦਲਾ ਤਾਂ ਜ਼ਰੂਰ ਲਵਾਂਗਾ, ਪਰ ਮੈਂ ਕਿਸੇ ਗੱਲ ਥੱਲੇ ਨਹੀਂ ਆਉਣਾ। ਇਸ ਕਰਕੇ ਉਹ ਸਾਰੀਆਂ ਗਲਤੀਆਂ ਮੰਨ ਕੇ ਉਸ ਟਾਈਮ ਤਾਂ ਚੁੱਪ ਕਰ ਜਾਂਦਾ ਹੈ, ਪਰ ਉਸਦੇ ਦਿਮਾਗ ਵਿੱਚ ਅਜੇ ਵੀ ਸਕੀਮਾਂ, ਉਹਦੀ ਮਾਂ ਦੇ ਦਿਮਾਗ ਵਿੱਚ ਅਜੇ ਵੀ ਸਕੀਮਾਂ ਚੱਲ ਰਹੀਆਂ ਨੇ। ਸੋ ਹੁਣ ਉਹ ਅੱਗੇ ਕੀ ਕਰਨਗੇ, ਆਪਾਂ ਵੇਖਾਂਗੇ ਨੈਕਸਟ ਵੀਡੀਓ ਵਿੱਚ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।